ਠੰਡੇ ਬੁਰਜ ਦੀ ਪਵਿੱਤਰ ਧਰਤੀ, ਜਿੱਥੇ ਹਰ ਇੱਕ ਅੱਖ ਆ ਕੇ ਨਮ ਹੋ ਜਾਂਦੀ ਆ ਤੇ ਸੋਚਾਂ 'ਚ ਪੈ ਜਾਂਦੀ। ਤੁਸੀਂ ਸਾਰੇ ਜਾਣਦੇ ਹੋ ਕਿ ਠੰਡਾ ਬੁਰਜ, ਇਹ ਠੰਡਾ ਬੁਰਜ ਸ਼ਬਦ ਦੇ ਲਈ ਕਿਉਂ ਵਰਤਿਆ ਗਿਆ। ਇਤਿਹਾਸਕਾਰਾਂ ਮੁਤਾਬਕ ਕਿਹਾ ਜਾਂਦਾ ਹੈ ਕਿ ਵਜ਼ੀਰ ਖਾਨ ਨੇ ਇੱਥੋਂ ਲਾਗੋਂ ਜੇ ਇੱਕ ਨਦੀ ਲੰਘਦੀ ਸੀ, ਉਹਦੀ ਡਾਇਰੈਕਸ਼ਨ ਦੇ ਮੁਤਾਬਕ, ਉਹਦੀ ਦਿਸ਼ਾ ਦੇ ਮੁਤਾਬਕ ਇੱਕ ਬੁਰਜ ਬਣਾਇਆ ਸੀ। ਜਦੋਂ ਗਰਮੀਆਂ ਆਇਆ ਕਰਦੀਆਂ ਸਨ ਇਸ ਪਵਿੱਤਰ ਸਥਾਨ ਤੇ, ਤੋਂ ਗਰਮੀਆਂ ਦੇ ਵਿੱਚ ਇੱਥੇ ਬਹੁਤ ਠੰਡਾ ਮੌਸਮ ਰਹਿੰਦਾ ਸੀ ਤੇ ਸਰਦੀਆਂ ਦੇ ਵਿੱਚ ਤਾਂ ਬਰਫ਼ ਜੰਮ ਜਾ ਕਰਦੀ ਸੀ। ਇਸ ਕਰਕੇ ਇਹਨੂੰ ਠੰਡਾ ਬੁਰਜ ਦਾ ਨਾਂ ਦਿੱਤਾ ਗਿਆ ਸੀ। ਇਤਿਹਾਸ ਤੇ ਜਦੋਂ ਆਪਾਂ ਪੰਨੇ ਖੋਲ੍ਹਦੇ ਹਾਂ, ਵੇਖਦੇ ਹਾਂ, ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਚੌਵੀ ਪੱਚੀ ਦਸੰਬਰ ਸਤਾਰਾਂ ਸੌ ਚਾਰ ਨੂੰ ਵਜ਼ੀਰ ਖਾਨ ਨੇ ਗੰਗੂ ਬ੍ਰਾਹਮਣ ਦੀ ਦੇ ਦੁਆਰਾ ਕੀਤੀ ਗਈ ਗੱਦਾਰੀ ਦੇ ਕਾਰਨ ਮੋਰਿੰਡੇ ਦੇ ਕੋਤਵਾਲ ਜਾਨੀ ਖਾਂ, ਮਾਨੀ ਖਾਨ ਦੇ ਦੁਆਰਾ ਗ੍ਰਿਫਤਾਰ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਵਜ਼ੀਰ ਖਾਂ ਦੇ ਕੋਲ ਪੇਸ਼ ਕੀਤਾ ਗਿਆ ਸੀ। ਇਹ ਇਤਿਹਾਸ ਆਪਾਂ ਸਭ ਚੰਗੀ ਤਰ੍ਹਾਂ ਜਾਣਦੇ ਹਾਂ। ਇਸ ਸਥਾਨ ਤੇ ਆਪਾਂ ਕਹਿੰਦੇ ਹਾਂ, ਸਾਰੇ ਜਾਣੇ ਵੀਰਾਂ ਨੂੰ ਪਤਾ, ਭੈਣਾਂ ਨੂੰ ਪਤਾ ਕਿ ਮੋਤੀ ਰਾਮ ਜੀ ਨੇ ਦੁੱਧ ਪਿਆਉਂਦੇ ਰਹੇ ਨੇ। ਆਖਰਕਾਰ ਇੱਥੇ ਸਵਾਲ ਖੜਾ ਇਹ ਵੀ ਹੁੰਦਾ ਕਿ ਮੋਤੀ ਰਾਮ ਇੱਥੇ ਦੁੱਧ ਕਿੱਦਾਂ ਲਿਆ ਸਕਦਾ ਸੀ। ਇਤਿਹਾਸ ਦੇ ਮੁਤਾਬਕ ਕਿਹਾ ਜਾਂਦਾ ਕਿ ਮੋਤੀ ਰਾਮ ਵੀ ਵਜ਼ੀਰ ਖਾਨ ਦੀ ਰਸੋਈ ਦੇ ਵਿੱਚ ਕੰਮ ਕਰਦਾ ਸੀ ਤੇ ਨਾਲ ਹੀ ਇੱਕ ਗੰਗੂ ਬ੍ਰਾਹਮਣ ਦਾ ਚਚੇਰਾ ਭਰਾ ਜਿਹੜਾ ਸੀ, ਉਹ ਵੀ ਇੱਥੇ ਕੰਮ ਕਰਦਾ ਸੀ ਵਜ਼ੀਰ ਖਾਨ ਦੀ ਰਸੋਈ ਵਿੱਚ। ਇਸ ਕਰਕੇ ਬਾਬਾ ਮੋਤੀ ਰਾਮ ਜੀ ਇੱਥੇ ਦੁੱਧ ਲੈ ਕੇ ਪਹੁੰਚੇ ਸਨ। ਆਪਾਂ ਸਭ ਚੰਗੀ ਤਰ੍ਹਾਂ ਜਾਣਦੇ ਹਾਂ, ਇਸ ਜਗ੍ਹਾ ਦੇ ਉੱਪਰ ਸਭ ਤੋਂ ਪਹਿਲਾਂ ਆ ਕੇ ਮਾਤਾ ਗੁਜਰ ਕੌਰ ਜੀ ਨੂੰ, ਜਿਨ੍ਹਾਂ ਦੀ ਉਮਰ ਇਤਿਹਾਸ ਮੁਤਾਬਕ ਅੱਸੀ ਸਾਲ ਦੱਸੀ ਜਾਂਦੀ ਆ, ਕਿ ਮੋਤੀ ਰਾਮ ਮਹਿਰਾ ਜੀ ਨੇ ਹੀ ਆ ਕੇ ਦੱਸਿਆ ਸੀ ਕਿ ਮਾਤਾ ਜੀ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਦੀ ਸ਼ਹਾਦਤ ਹੋ ਗਈ। ਤੇ ਮਾਤਾ ਗੁਜਰ ਕੌਰ ਜੀ ਨੇ ਬਾਬਾ ਮੋਤੀ ਰਾਮ ਜੀ ਨੂੰ ਬਹੁਤ ਸਾਰੀਆਂ ਅਸੀਸਾਂ ਬਖਸ਼ੀਆਂ ਤੇ ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਜਿਹੜੇ ਹੀ ਕੁਦਰਤ ਨਾਲ ਇੱਕ ਮਿੱਕ ਹੋ ਗਏ। ਇਸ ਗੱਲ ਦਾ ਜਦੋਂ ਟੋਡਰ ਮੱਲ ਜੀ ਨੂੰ ਪਤਾ ਲੱਗਾ ਕਿ ਇੱਥੇ ਕੋਈ ਵੀ ਜਿਹੜਾ ਸੀ, ਇੱਥੇ ਢੰਡੋਰਾ ਦਿੱਤਾ ਗਿਆ ਗਿਆ ਕਿ ਕੋਈ ਵੀ ਉਹਨਾਂ ਦੇ ਸਰੀਰਾਂ ਦਾ ਸੰਸਕਾਰ ਨਹੀਂ ਕਰ ਸਕਦਾ, ਫਿਰ ਟੋਡਰ ਮੱਲ ਜੀ ਨੇ ਆਪਣਾ ਘਰ ਬਾਰ ਜੋ ਉਹਨਾਂ ਕੋਲ ਪੈਸਾ ਸੀ ਸਾਰਾ ਦੇ ਕੇ ਇਹ ਜਗ੍ਹਾ ਜਿਹੜੀ ਅਠੱਤਰ ਹਜ਼ਾਰ ਅਸਰਫੀਆਂ ਜਿਹਨੂੰ ਕਿਹਾ ਜਾਂਦਾ, ਉਹ ਦੇ ਕੇ ਤੇ ਜਗ੍ਹਾ ਖਰੀਦ ਕੇ ਫਿਰ ਉਹਨਾਂ ਦਾ ਦਾ ਸੰਸਕਾਰ ਕੀਤਾ ਮਾਤਾ ਗੁਜਰ ਕੌਰ ਜੀ ਦਾ ਤੇ ਦੋਨੋਂ ਛੋਟੇ ਸਾਹਿਬਜ਼ਾਦਿਆਂ ਦਾ। ਇਸ ਪਵਿੱਤਰ ਸਥਾਨ ਤੇ ਇੱਥੋਂ ਹੀ ਫਿਰ ਟੋਡਰਮੱਲ ਜੀ ਉਹਨਾਂ ਬਾਬਾ ਮੋਤੀ ਰਾਮ ਜੀ ਨੇ ਇੱਕ ਰੇੜਾ ਜਿਹੜਾ ਸੀ ਚੰਦਨ ਦੀਆਂ ਲੱਕੜਾਂ ਦਾ ਜਿਹੜਾ ਸੀ ਉਹ ਲਿਆਂਦਾ ਤੇ ਚੰਦਨ ਦੀਆਂ ਲੱਕੜਾਂ ਦੇ ਨਾਲ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਉਮਰ ਇਤਿਹਾਸ ਮੁਤਾਬਕ ਅੱਸੀ ਸਾਲ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ। ਪਰ ਅਫਸੋਸ, ਅੱਜ ਕੁਝ ਸਿੱਖ ਜਿਹੜੇ ਨੇ ਉਹ ਬੜੇ ਕਿਰਤਘਣ ਹੋ ਗਏ ਨੇ।
ਬੜੇ ਅੱਜ ਦੇ ਬਹੁਤ ਕੁਝ ਸਿੱਖ ਜਿਹੜੇ ਅਕਿਰਤ ਘਣ ਹੋ ਗਏ ਨੇ, ਕਿਉਂਕਿ ਜੇ ਉਹਨਾਂ ਦੀ ਮੱਝ ਨਾ ਮਿਲੇ ਤਾਂ ਵੀ ਡੇਰੇ ਵੱਲ ਭੱਜ ਜਾਂਦੇ ਨੇ। ਜੇ ਘਰ ਦਾ ਕੋਈ ਛੋਟਾ ਮੋਟਾ ਨੁਕਸਾਨ ਹੋ ਗਿਆ, ਕਹਿਣਗੇ ਜੀ ਅਸੀਂ ਤਾਂ ਆਪਣਾ ਧਰਮ ਹੀ ਛੱਡ ਦੇਣਾ, ਬਾਲਾਂ ਨੇ ਡੇਰੇ ਤੇ ਜਾਣ ਲੱਗ ਪੈਣਾ। ਵੀਰਿਓ, ਕਿਤੇ ਅੱਖਾਂ 'ਚ ਅੱਖਾਂ ਪਾ ਕੇ ਇਸ ਪਵਿੱਤਰ ਸਥਾਨ ਤੇ ਆ ਕੇ ਗੱਲ ਕਰਿਓ, ਫਿਰ ਸਾਨੂੰ ਸਾਰੀ ਸ਼ਰਮ ਹਲਾ ਜਿਹੜੀ ਹੈ ਸਾਡੀ ਜਾਗ ਜਾਵੇ, ਸਾਡੀਆਂ ਮਰੀਆਂ ਜ਼ਮੀਰਾਂ ਵੀ ਜਾਗ ਜਾਣਗੀਆਂ। ਇੱਕ ਪੰਜ ਸੱਤ ਸੱਤ ਸਾਲ ਤੇ ਨੌਂ ਸਾਲ ਕੀ ਉਮਰ ਹੁੰਦੀ ਆ, ਆਪਾਂ ਜਾਣਦੇ ਆ। ਤੇ ਜੇਕਰ ਸਾਡਾ ਬੱਚਾ ਕੋਈ ਬਿਮਾਰ ਹੋ ਜਾਵੇ ਤਾਂ ਅਸੀਂ ਸਾਰੀ ਰਾਤ ਨਹੀਂ ਸੌਂਦੇ ਤੇ ਆਪਣੀ ਹੱਥੀਂ ਕੁਰਬਾਨੀਆਂ ਦੇਣੀਆਂ, ਇਹ ਬਾਜਾਂ ਵਾਲੇ ਦਾ ਹੀ ਵੱਸ ਦੀ ਗੱਲ ਸੀ, ਸਾਡੇ ਵਰਗੇ ਲੋਕਾਂ ਦੇ ਵੱਸ ਦੀ ਗੱਲ ਨਹੀਂ। ਮੈਂ ਤੁਹਾਡਾ ਵੀਰ principal Bachittar Singh Tarsikka ਆਸ ਕਰਦਾ ਹਾਂ ਕਿ ਸਿੱਖ ਕੌਮ ਜਿਹੜੀ ਆ ਪਹਿਲਾਂ ਵੇਖੋ ਅੱਜ ਪਹਿਲਾਂ ਵਾਂਗ ਹੀ ਉਸੇ ਤਰ੍ਹਾਂ ਹੀ ਸਿੱਖ ਧਰਮ ਦੇ ਵਿੱਚ ਕੱਟੜ ਸਮਰਪਿਤ ਦੀ ਭਾਵਨਾ ਨਾਲ ਕੰਮ ਕਰੇਗੀ। ਸਰਹੰਦ ਬਾਰੇ ਤਾਂ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਨੇ ਉਦਣ ਹੀ ਇਹਦੀ ਕੰਧਾਂ ਢਾਹ ਦਿੱਤੀਆਂ ਸੀ ਵਜ਼ੀਰ ਖਾਨ ਦੇ ਰਾਜ ਦੀਆਂ, ਜਿੱਦਣ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕਰਨ ਲਈ ਉਹ ਪਾਪ ਦੀ ਕੰਧ ਜਿਹੜੀ ਡਿੱਗ ਪਈ ਸੀ। ਤੇ ਵਾਕਿਆ ਵਜ਼ੀਰ ਖਾਂ ਅੱਜ ਤੈਨੂੰ ਤੇ ਕੋਈ ਯਾਦ ਨਹੀਂ ਕਰਦਾ। ਅੱਜ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਅੱਜ ਸੰਗਤਾਂ ਜਿਹੜੀਆਂ ਨੇ ਲੱਖ ਲੱਖ ਨਤਮਸਤਕ ਹੋ ਰਹੀਆਂ ਨੇ। ਇਸ ਥਾਂ ਤੇ ਸਿੱਖਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਗੁਰੂ ਆਪਣੇ ਨੂੰ ਸਮਰਪਿਤ ਹੋ ਰਹੀਆਂ ਨੇ। ਪਰ ਵਜ਼ੀਰ ਖਾਂ ਤੈਨੂੰ ਤੇ ਅੱਜ ਵੀ ਲਾਹਨਤਾਂ ਪੈਂਦੀਆਂ, ਸੁੱਚੇ ਨੰਦਾ ਤੈਨੂੰ ਵੀ ਲਾਹਨਤਾਂ ਪੈਂਦੀਆਂ, ਕੱਲ੍ਹ ਵੀ ਪੈਂਦੀਆਂ ਰਹਿਣਗੀਆਂ। ਸੁੱਚੇ ਨੰਦਾ ਤੂੰ ਬਹੁਤ ਮਾੜੀ ਕੀਤੀ, ਤੇਰੇ ਭਰਾ ਨੇ ਵੀ ਮਾੜੀ ਕੀਤੀ ਕਿ ਮੋਤੀ ਰਾਮ ਜੀ ਨੂੰ ਸ਼ਹੀਦ ਕਰਵਾ ਕੇ। ਮੈਂ ਤੁਹਾਡਾ ਵੀਰ principal Bachittar Singh Tarsikka.